ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ। ਉਮੀਦ ਹੈ ਸਾਰੇ ਠੀਕ ਹੋ, ਤੰਦਰੁਸਤ ਹੋਵੋਗੇ, ਆਪਣਾ ਖਿਆਲ ਰੱਖਦੇ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਤੇ ਅੱਜ ਲੈ ਕੇ ਆਏ ਹਾਂ ਆਪਾਂ ਡਿਜੀਟਲ ਪੇਂਟ ਵਾਲੇ ਸੂਟ ਤੇ ਹੈਂਡ ਪੇਂਟ ਦੇ ਸੂਟ ਟੈਬੀ ਜਾਰਜੱਟ ਦੇ ਵਿੱਚ, ਜਿਹੜੇ ਆਪਾਂ ਗਰਮੀ ਦੇ ਵਿੱਚ ਵੇਅਰ ਕਰਦੇ ਹਾਂ। ਤੇ ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਸਾਰੀਆਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਜੀ ਕਿ ਮੈਂ ਇਹ ਵਾਲਾ ਸਟਾਕ ਬਿਲਕੁਲ ਸਸਤਾ ਦੇਣ ਜਾ ਰਹੀ ਹਾਂ, ਬਹੁਤ ਜ਼ਿਆਦਾ ਲੈਸ ਕਰ ਰਹੀ ਹਾਂ ਮੈਂ ਇਸ ਸਾਰੇ ਸਟਾਕ ਦੇ ਉੱਤੇ। ਇਹ ਸੂਟ ਸਾਢੇ ਸਤਾਰਾਂ ਸੌ ਸਤਾਰਾਂ ਸੌ ਦਾ ਸੇਲ ਕੀਤਾ ਸੀ, ਜੋ ਕਿ ਮੈਂ ਤੁਹਾਨੂੰ ਹੁਣ ਸਿਰਫ ਤੇ ਸਿਰਫ ਸਾਢੇ ਪੰਦਰਾਂ ਸੌ ਰੁਪਏ ਦੇ ਵਿੱਚ ਸੂਟ ਦੇਣ ਜਾ ਰਹੀ ਹਾਂ। ਕਿਉਂ? ਕਿਉਂਕਿ ਇਸ ਦੇ ਪਿੱਛੇ ਇੱਕ ਰੀਜ਼ਨ ਹੈ, ਛੋਟੀ ਜਿਹੀ ਪ੍ਰੋਬਲਮ ਹੈ ਤੇ ਮੈਨੂੰ ਉਸ ਦੇ ਲਈ ਕਾਫੀ ਦਿਨ ਬਾਹਰ ਰਹਿਣਾ ਪੈ ਸਕਦਾ ਹੈ। ਇਸੇ ਲਈ ਫਿਰ ਮੇਰੇ ਕੋਲੋਂ ਵੀਡੀਓ ਨਹੀਂ ਬਣਨੀ ਤੇ ਮੈਂ ਸੋਚਿਆ ਕਿ ਮੇਰੇ ਕੋਲੇ ਦੋ ਸੌ ਢਾਈ ਸੌ ਪੀਸ ਦੀ ਜਿੰਨੀ ਵੀ ਕਲੈਕਸ਼ਨ ਹੈ, ਇਹਨਾਂ ਨੂੰ ਮੈਂ ਆਪਣੇ ਆਏ ਹੋਏ ਰੇਟ ਦੇ ਉੱਪਰ ਹੀ ਤੁਹਾਨੂੰ ਦੇ ਦਿਆਂ ਤੇ ਫਿਰ ਉਸ ਤੋਂ ਬਾਅਦ ਜਿਵੇਂ ਹੀ ਮੈਂ ਕਮ ਬੈਕ ਕਰਦੀ ਹਾਂ, ਨਵੀਂ ਕਲੈਕਸ਼ਨ ਲੈ ਕੇ ਆਉਂਦੀ ਹਾਂ, ਫਿਰ ਉਸ ਤੋਂ ਬਾਅਦ ਤੁਹਾਡੇ ਨਾਲ ਸਾਂਝੀ ਕਰਾਂਗੇ ਆਪਾਂ ਮਈ ਦੇ ਵਿੱਚ ਜਾਂ ਜਦੋਂ ਵੀ ਹੈ ਨਾ ਲੱਗਿਆ ਮੈਨੂੰ। ਤੇ ਜੇ ਤੁਹਾਡੀ ਸਾਰਿਆਂ ਦੀ ਦੁਆਵਾਂ ਸਦਕਾ ਠੀਕ ਰਿਹਾ, ਦਸ ਬਾਰਾਂ ਦਿਨਾਂ ਬਾਅਦ ਹੀ ਮੈਂ ਸਹੀ ਠੀਕ ਤਰੀਕੇ ਨਾਲ ਆ ਕੇ ਆਪਣਾ ਕੰਮ ਨੂੰ ਚਲਾ ਲਿਆ, ਤਾਂ ਫਿਰ ਮੈਂ ਤੁਹਾਨੂੰ ਨਵੀਂ ਨਵੀਂ ਕਲੈਕਸ਼ਨ, ਨਵੀਆਂ ਵੈਰਾਈਟੀਆਂ ਦਿਖਾਉਂਦੀ ਰਹੂੰਗੀ। ਪਰ ਤੁਸੀਂ ਸਾਰੇ ਜਣੇ WhatsApp number ਮੇਰਾ ਸਕਰੀਨ ਦੇ ਉੱਪਰ ਦਿਖ ਰਿਹਾ, ਇਸ ਨੂੰ ਸੇਵ ਕਰ ਲਓ ਤੇ ਮੈਂ ਇਹਦੇ ਉੱਪਰ ਸਟੇਟਸ ਵਗੈਰਾ ਲਗਾਉਂਦੀ ਰਹਿੰਦੀ ਹਾਂ। ਮੈਂ ਸਾਰਿਆਂ ਮਤਲਬ ਜਿੰਨੇ ਵੀ ਨਵੀਂ ਨਵੀਂ ਕਲੈਕਸ਼ਨ ਆਉਂਦੀ ਹੈ, ਸਾਰਿਆਂ ਨੂੰ ਮੈਂ ਸਟੇਟਸ ਲਗਾਉਂਦੀ ਰਹਿੰਦੀ ਹਾਂ। ਸੋ ਤੁਸੀਂ ਸਟੇਟਸ ਦੇ ਵਿੱਚ ਵੀ ਉੱਥੇ ਵੀ ਇਨਕੁਆਇਰੀ ਕਰ ਸਕਦੇ ਹੋ ਦੇਖ ਕੇ। ਸੋ ਨੰਬਰ ਸੇਵ ਕਰਕੇ ਸਾਰੇ ਜਣੇ ਰੱਖ ਲਓ ਤੇ ਤਾਂ ਜੋ ਤੁਹਾਨੂੰ ਨਵੀਂ ਨਵੀਂ ਅਪਡੇਟ ਮਿਲਦੇ ਰਹਿਣ। ਬਹੁਤ ਸਾਰੀਆਂ ਸੂਟ ਤੇ ਸੂਟਾਂ ਦੇ ਡਿਜ਼ਾਈਨ ਇਹੋ ਜਿਹੇ ਹੈ ਜਿਹੜੇ ਤੁਸੀਂ ਵੀਡੀਓ ਦੇ ਵਿੱਚ ਨਹੀਂ ਦੇਖੇ ਹੋਣੇ, ਜੋ ਕੇਵਲ ਮੈਂ ਸਟੇਟਸ ਲਗਾਏ ਤੇ ਸਟੇਟਸ ਦੇ ਉੱਪਰ ਹੀ ਉਹ ਸਟਾਕ ਆਊਟ ਹੋ ਜਾਂਦੇ ਆ। ਤੇ ਆਸ਼ਾ ਕਰਦੀ ਹਾਂ ਤੁਸੀਂ ਮੇਰੀ ਇਸ ਮਜਬੂਰੀ ਨੂੰ ਸਮਝੋਗੇ ਤੇ ਮੇਰੀ ਵੱਧ ਤੋਂ ਵੱਧ ਮਦਦ ਕਰੋਗੇ। ਮੈਨੂੰ ਤੁਹਾਡੇ ਸਾਰਿਆਂ ਦੇ ਹੈਲਪ ਦੀ ਲੋੜ ਹੈ ਜੀ। ਤੁਸੀਂ ਮੇਰੇ ਇਸ ਸਟਾਕ ਨੂੰ ਕਲੀਅਰ ਕਰਾਉਣ ਵਿੱਚ ਮੇਰੀ ਮਦਦ ਕਰੋਗੇ। ਤੇ ਪਹਿਲਾਂ ਵੀ ਮੈਂ ਤੁਹਾਨੂੰ ਮਤਲਬ ਢਾਈ ਤਿੰਨ ਸਾਲ ਤੋਂ ਬਹੁਤ ਵਧੀਆ ਵੈਰਾਈਟੀ, ਬਹੁਤ ਵਧੀਆ ਕਲੈਕਸ਼ਨ ਬਹੁਤ ਥੋੜ੍ਹੇ ਪੈਸਿਆਂ ਦੇ ਉੱਪਰ, ਬਹੁਤ ਘੱਟ ਰੇਟਾਂ ਦੇ ਉੱਪਰ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ ਤੇ ਅੱਗੇ ਵੀ ਇਦਾਂ ਹੀ ਆਪਾਂ ਕਰਦੇ ਰਵਾਂਗੇ। ਤੇ ਅੱਜ ਆਪਾਂ ਸਭ ਤੋਂ ਪਹਿਲਾਂ ਦੇਖ ਲੈਂਦੇ ਹਾਂ ਜਿਹੜੇ ਮੇਰੇ ਕੋਲ ਕੁਝ ਬਚੇ ਹੋਏ ਆ ਡਿਜੀਟਲ ਪੇਂਟ ਦੇ ਸੂਟ ਤੇ ਕੁਝ ਜਿਹੜੇ ਨਵੇਂ ਆਏ ਆ, ਉਹ ਆਪਾਂ ਬਾਅਦ ਚ ਦੇਖਦੇ ਹਾਂ। ਸਭ ਤੋਂ ਪਹਿਲਾਂ ਜੀ ਆ ਗ੍ਰੇ ਕਲਰ ਹੈ। ਪਹਿਲਾਂ ਤਾਂ ਇਹਨਾਂ ਦੀ ਕੁਆਲਿਟੀ ਦੀ ਗੱਲ ਕਰੀਏ ਤਾਂ ਕੁਆਲਿਟੀ ਇਹਨਾਂ ਦੀ ਪਿਓਰ ਵਿਸਕੋਸ ਦੀ ਹੈ, ਜਾਰਜੱਟ ਟੈਬੀ ਦੇ ਵਿੱਚ ਵਿਸਕੋਸ ਟੈਬੀ ਜਾਰਜੱਟ ਹੈ। ਚੈੱਕ ਵਾਲਾ ਫੈਬਰਿਕ ਹੈ, ਨੇੜੇ ਤੋਂ ਦੇਖ ਲਓ, ਇਹ ਦੇਖੋ ਜੀ ਚੈੱਕ ਦਾ ਫੈਬਰਿਕ ਹੈ, ਬਹੁਤ ਹੀ ਜ਼ਿਆਦਾ ਪ੍ਰੀਮੀਅਮ ਕੁਆਲਿਟੀ ਦਾ ਕੱਪੜਾ ਹੈ। ਇਹ ਹੈਗਾ ਜੀ ਸੈਲਫ ਚੈੱਕ ਦੇ ਵਿੱਚ ਵਿਸਕੋਸ ਟੈਬੀ ਜਾਰਜੱਟ। ਇਹ ਸਾਰੇ ਕਮੀਜ਼ ਦੇ ਵਿੱਚ ਜੀ ਫਰੰਟ ਦੇ ਉੱਤੇ ਤੁਹਾਨੂੰ ਛੋਟਾ ਛੋਟਾ ਪੇਂਟ ਰਹੂਗਾ, ਡਿਜੀਟਲ ਪੇਂਟ।
ਇਹ ਇਸ ਦਾ ਨੀਚੇ ਘੇਰਾ ਆ ਗਿਆ, ਘੇਰਾ ਵੀ ਬਹੁਤ ਸੋਹਣਾ ਹੈ, ਬਾਕਮਾਲ ਹੈ। ਇੰਨਾ ਫਾਈਨ, ਇੰਨਾ ਸੋਹਣਾ ਤਰੀਕੇ ਨਾਲ ਪੇਂਟ ਹੋਇਆ ਵਾ ਇਹ ਕਿ ਤੁਸੀਂ ਐਚ ਡੀ ਤੇ ਸਕਰੀਨਿੰਗ ਪੇਂਟ ਦੇ ਵਿੱਚ ਤੇ ਇਹਦੇ ਵਿੱਚ ਕੋਈ ਡਿਫਰੈਂਸ ਦੇਖ ਹੀ ਨਹੀਂ ਪਾਉਂਗੇ, ਇੰਨਾ ਜ਼ਿਆਦਾ ਫਾਈਨ ਤਰੀਕੇ ਨਾਲ ਕੰਮ ਹੋਇਆ ਵਾ। ਤੇ ਉਮੀਦ ਕਰਦੀ ਤੁਹਾਨੂੰ ਰੰਗ ਵੀ ਸੋਹਣਾ ਲੱਗਿਆ ਹੋਣਾ ਤੇ ਤੁਹਾਨੂੰ ਸੂਟ ਵੀ ਪਸੰਦ ਆਇਆ ਹੋਣਾ। ਇਹਦੇ ਨਾਲ ਦਾ ਹੀ ਹੁਣ ਜੀ ਚੈੱਕ ਵਾਲਾ ਟੈਬੀ ਦਾ ਪਿਓਰ ਦਾ ਦੁਪੱਟਾ ਹੈ, ਜਾਰਜੱਟ ਦਾ, ਸਾਰਾ ਵਿਸਕੋਸ ਆਈਟਮ ਰਹੇਗੀ, ਬਹੁਤ ਜ਼ਿਆਦਾ ਪ੍ਰੀਮੀਅਮ ਕੁਆਲਿਟੀ ਤੇ। ਦੇਖੋ ਸਾਰੇ ਦੇ ਵਿੱਚ ਇਸ ਤਰ੍ਹਾਂ ਕਰਕੇ ਛੋਟੇ ਛੋਟੇ ਫਲਾਵਰ ਰਹਿਣਗੇ, ਚੈੱਕ ਵਾਲਾ ਫੈਬਰਿਕ ਰਹੇਗਾ ਤੇ ਖੂੰਜਿਆਂ ਦੇ ਉੱਪਰ ਕਾਰਨਰ ਤੇ, ਚਾਰੇ ਕਾਰਨਰ ਦੇ ਉੱਪਰ ਇਸ ਤਰ੍ਹਾਂ ਕਰਕੇ ਫੁੱਲ ਰਹਿਣਗੇ, ਮੋਟੇ ਮੋਟੇ ਡਿਜੀਟਲ ਫਲਾਵਰ ਰਹਿਣਗੇ। ਇਹ ਦੇਖੋ, ਇਹ ਦੇਖੋ ਜੀ। ਤੇ ਦੁਪੱਟੇ ਦੀ ਲੈਂਥ ਬੜੀ ਖੁੱਲੀ ਡੁੱਲੀ ਹੈ, ਢਾਈ ਮੀਟਰ ਪਲੱਸ ਦੁਪੱਟਾ ਹੈ ਤੇ ਵਿਡਥ ਵੀ ਬਹੁਤ ਜ਼ਿਆਦਾ ਚੌੜੀ ਹੈ। ਇਹ ਸੀਗਾ ਗ੍ਰੇ ਕਲਰ ਜਿਹਦਾ ਡਿਜ਼ਾਈਨ ਤੁਹਾਨੂੰ ਪਸੰਦ ਆਇਆ ਹੋਣਾ। ਆਪਣਾ ਸਕਰੀਨਸ਼ਾਟ ਪ੍ਰੋਪਰ ਲੈ ਕੇ, ਕਲੋਜ਼ ਤੋਂ ਸਕਰੀਨਸ਼ਾਟ ਲੈ ਕੇ ਤੁਸੀਂ ਇਨਕੁਆਇਰੀ ਕਰਿਆ ਕਰੋ ਤਾਂ ਜੋ ਪਤਾ ਲੱਗ ਸਕੇ। ਸਿਮਿਲਰ ਜੇ ਕਲਰ ਹੀ ਹੁੰਦੇ ਆ ਕਈ ਵਿੱਚ। ਇਹ ਦੇਖੋ ਜੀ, ਹੁਣ ਆ ਜਾਂਦਾ ਇੱਕ ਸਕਾਈ ਬਲੂ। ਸਕਾਈ ਬਲੂ ਦਾ ਵੀ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਜ਼ੋਰ ਰਹਿੰਦਾ। ਇਹ ਦੇਖੋ ਜੀ ਕਿੰਨਾ ਪਿਆਰਾ ਆਰਟੀਕਲ ਹੈ। ਅੱਛਾ, ਉਹ ਮੈਂ ਪਿਛਲੇ ਸੂਟ ਦੇ ਵੀ ਤੁਹਾਨੂੰ ਬਾਹਾਂ ਦੇ ਉੱਪਰ ਦਿਖਾਉਣਾ ਭੁੱਲ ਗਈ ਹਾਂ, ਤੇ ਇਹਨਾਂ ਦੇ ਨਾ ਬਾਹਾਂ ਦੇ ਉੱਪਰ ਵੀ ਸਾਰਿਆਂ ਦੇ ਉੱਪਰ ਪੇਂਟ ਰਹੇਗਾ। ਜਿੰਨੇ ਵੀ ਸਾਰੇ ਸੂਟ ਦਿਖਾਉਂਗੀ ਸਭ ਦੀਆਂ ਬਾਹਾਂ ਉੱਪਰ ਵੀ ਪੇਂਟ ਰਹੂਗਾ। ਇਹ ਦੇਖੋ ਸਕਾਈ ਬਲੂ ਦੇ ਉੱਪਰ ਕਿੰਨਾ ਸੋਹਣਾ ਕੰਮ ਹੈ। ਇਹ ਦੇਖੋ ਜੀ ਡਿਜੀਟਲ ਪੇਂਟ ਦਾ ਨੇੜੇ ਤੋਂ ਦੇਖ ਲਓ ਤੁਸੀਂ ਕੱਪੜਾ ਨਾਲੇ ਡਿਜ਼ਾਈਨ। ਇਹਦੀਆਂ ਬਾਹਾਂ ਦਾ ਵੀ ਦਿਖਾ ਦਿੰਨੀ ਮੈਂ ਤੁਹਾਨੂੰ ਡਿਜ਼ਾਈਨ। ਇਹ ਇਹਦੀਆਂ ਬਾਹਾਂ ਹੈ ਜੀ, ਇਹ ਪ੍ਰਿੰਟ ਹੈ ਜਿਹੜਾ ਇਹ ਬਾਹਾਂ ਦੇ ਉੱਪਰ ਆਏਗਾ ਤੇ ਦੁਪੱਟਾ ਵੀ ਇਸ ਦਾ ਬਹੁਤ ਜ਼ਿਆਦਾ ਸੋਹਣਾ ਹੈ। ਇਹ ਦੇਖੋ ਚਾਰੇ ਕਾਰਨਰ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਕਰਕੇ ਪੇਂਟ ਰਹੇਗਾ, ਚਾਰੇ ਕਾਰਨਰ ਦੇ ਉੱਪਰ ਵੱਡੇ ਵੱਡੇ ਫਲਾਵਰ ਰਹਿਣਗੇ ਇਸ ਤਰ੍ਹਾਂ ਕਰਕੇ। ਤੇ ਇਹ ਦੇਖੋ ਜੀ ਆਹ ਹੈਗਾ ਇਸ ਦਾ ਬਹੁਤ ਸੋਹਣਾ ਵਿੱਚ ਵਿਰਲੇ ਵਿਰਲੇ ਫਲਾਵਰ ਦਾ ਸਾਰੇ ਦੇ ਵਿੱਚ ਕੰਮ ਬੜਾ ਹੀ ਸੋਹਣਾ ਇਹ ਵੀ, ਹਨਾ। ਤੇ ਇਸ ਦੇ ਵਿੱਚ ਤੀਸਰਾ ਆ ਜਾਂਦਾ ਜੀ ਓਨੀਅਨ ਸ਼ੇਡ ਹੈ। ਇਹਦੇ ਨਾਲ ਐਕਚੁਅਲੀ ਦੁਪੱਟਾ ਦੂਸਰੇ ਰੂਮ ਵਿੱਚ ਰਹਿ ਗਿਆ। ਤੁਹਾਨੂੰ ਪਸੰਦ ਹੋਇਆ ਤੁਸੀਂ ਮੇਰੇ ਤੋਂ WhatsApp ਤੇ ਦੁਪੱਟੇ ਦੀ ਫੋਟੋ ਲੈ ਲਿਓ। ਐਕਚੁਅਲੀ ਉਹ ਸਲਿੱਪ ਕਰ ਗਿਆ, ਤਿਲਕਣਾ ਜਿਹਾ ਹੁੰਦਾ ਨਾ ਕੱਪੜਾ, ਤੇ ਉਹ ਮੇਰਾ ਦੂਸਰੇ ਰੂਮ 'ਚ ਰਹਿ ਗਿਆ। ਸੋ ਹੁਣ ਮੈਂ ਇੱਥੋਂ ਲੈਣ ਨਹੀਂ ਜਾਇਆ ਜਾਣਾ, ਇਸੇ ਲਈ ਮੈਂ ਤੁਹਾਨੂੰ ਕੱਲਾ ਸੂਟ ਦਿਖਾ ਦਿੰਦੀ ਹਾਂ। ਦੁਪੱਟਾ ਇਹਦਾ ਤੁਸੀਂ ਮੇਰੇ ਤੋਂ WhatsApp ਦੇ ਉੱਪਰ ਮੰਗ ਲੈਣਾ। ਇਹ ਦੇਖੋ ਜੀ ਕਿੱਡਾ ਸੋਹਣਾ ਕੰਮ ਹੈ ਇਸ ਦੇ ਉੱਪਰ ਵੀ ਹੋਇਆ। ਇਹ ਹੈ ਪਿਆਜੀ ਰੰਗ, ਡਾਰਕ ਪਿਆਜੀ ਇਸ ਦੀ ਸ਼ੇਡ ਹੈ। ਰੰਗ ਤੁਹਾਨੂੰ ਬੜਾ ਹੀ ਸੋਹਣਾ ਲੱਗਿਆ ਹੋਣਾ, ਮੈਨੂੰ ਵੀ ਬੜਾ ਵਧੀਆ ਲੱਗਿਆ। ਪਿਆਜੀ ਵੀ ਥੋੜਾ ਟ੍ਰੈਂਡ ਕਰ ਰਿਹਾ ਕਲਰ ਹੁਣ। ਤੇ ਇਹਦੇ ਦੁਪੱਟੇ ਦੇ ਉੱਤੇ ਨਾ ਚਾਰੇ ਖੂੰਜਿਆਂ ਦੇ ਉੱਤੇ ਆਹ ਵਾਲੇ ਫੁੱਲ ਹੈ ਚਾਰੇ ਦੇ ਉੱਪਰ, ਤੇ ਵਿੱਚ ਸਾਰੇ ਦੇ ਵਿਰਲੇ ਵਿਰਲੇ ਆਹ ਵਾਲੇ ਫਲਾਵਰ ਰਹਿਣਗੇ। ਤੁਸੀਂ ਫੋਟੋ ਮੰਗਾ ਲਿਓ। ਤੇ ਹੁਣ ਆਪਾਂ ਦੇਖਦੇ ਹਾਂ ਮਿੰਟ ਗ੍ਰੀਨ ਦੇ ਵਿੱਚ ਲਿਵੈਂਡਰ ਸ਼ੇਡ, ਲਿਵੈਂਡਰ ਦਾ ਪ੍ਰਿੰਟ।
ਆ ਦੇਖੋ ਜੀ, ਕਿੰਨਾ ਸੋਹਣਾ ਰੰਗ ਹੈ। ਪਹਿਲਾਂ ਤੇ ਸੂਟ ਦਾ ਕਲਰ ਦੇਖੋ, ਸੂਟ ਦਾ ਰੰਗ ਕਿੰਨਾ ਪਿਆਰਾ ਹੈ। ਤੇ ਇਹ ਹੈ ਜੀ ਸਾਰੇ ਦੇ ਇਦਾਂ ਕਰਕੇ ਨੀਚੇ ਘੇਰੇ ਤੋਂ ਲੈ ਕੇ ਸਾਰੇ ਕਮੀਜ਼ ਦੇ ਵਿੱਚ ਵਿਰਲਾ ਵਿਰਲਾ ਕੰਮ। ਕਿੱਡਾ ਸੋਹਣਾ ਇਸ ਦਾ ਕਲਰ ਕੰਟਰਾਸਟ ਹੈ, ਬਹੁਤ ਹੀ ਪਿਆਰਾ। ਹਟ ਕੇ ਜੇ ਕੁਛ ਮਾਰਕੀਟ 'ਚ ਜਦੋਂ ਕੁਛ ਹਟ ਕੇ ਜੇ ਚੀਜ਼ ਆਉਂਦੀ ਹੈ ਨਾ, ਬੜੀ ਸੋਹਣੀ ਲੱਗਦੀ ਹੈ ਜਦੋਂ ਆਪਾਂ ਕਲਰ ਕੰਟਰਾਸਟ ਹਟ ਕੇ ਜੇ ਦੇਖਦੇ ਹਾਂ। ਇਹ ਦੇਖੋ ਜੀ, ਇਹ ਇਸ ਦਾ ਦੁਪੱਟਾ, ਦੁਪੱਟੇ ਦੀ ਲੈਂਥ ਪੂਰੀ ਹੈ। ਸਾਰੇ ਦੇ ਵਿੱਚ ਇਸ ਤਰ੍ਹਾਂ ਕਰਕੇ ਛੋਟੇ ਛੋਟੇ ਫੁੱਲ ਰਹਿਣਗੇ ਤੇ ਕਾਰਨਰ ਦੇ ਉੱਪਰ ਤੁਹਾਨੂੰ ਇਦਾਂ ਕਰਕੇ ਸਾਰੇ ਚਾਰੇ ਕਾਰਨਰ ਦੇ ਉੱਪਰ ਵੱਡੇ ਵੱਡੇ ਬੂਝੇ ਮਿਲਣਗੇ। ਮਤਲਬ ਤੁਹਾਨੂੰ ਇਹ ਸਾਰੇ ਸੂਟਾਂ ਦੇ ਹੁਣ ਆਪਾਂ ਰੇਟ ਦੀ ਗੱਲ ਕਰ ਲਈਏ, ਇਹ ਤੁਹਾਨੂੰ ਸਤਾਰਾਂ ਸੌ ਰੁਪਏ ਦੇ ਵਿੱਚ ਸੀ, ਪਰ ਮੇਰੀਆਂ ਕੁਝ ਪ੍ਰੋਬਲਮਸ ਆਉਣ ਕਰਕੇ ਮੈਨੂੰ ਹੁਣ ਇਹ ਸੂਟ ਆਪਣੇ ਜਿੰਨੀ ਕੋਸਟ ਤੇ ਮੈਨੂੰ ਪਿਆ ਤੇ ਮੈਂ ਤੁਹਾਨੂੰ ਓਨੀ ਹੀ ਕੋਸਟ ਦੇ ਉੱਪਰ ਇਹ ਦੇਣ ਜਾ ਰਹੀ ਹਾਂ। ਇਹਨਾਂ ਸਾਰੇ ਸੂਟਾਂ ਦੀ ਰੇਟ ਹੈ ਜਿਹੜੀ ਉਹ ਸਾਢੇ ਪੰਦਰਾਂ ਸੌ ਰੁਪਏ ਰਹਿਣ ਜਾ ਰਹੀ ਹੈ। ਤੇ ਇਹ ਜਿਹੜੇ ਲਿਮਟਿਡ ਜੇ ਕਲਰ ਰਹਿ ਗਏ, ਲਿਮਟਿਡ ਜੇ ਸੂਟ ਹੈ, ਤੁਸੀਂ ਇਸ ਡਿਸਕਾਊਂਟ ਦਾ ਫਾਇਦਾ ਲੈ ਸਕਦੇ ਹੋ। ਜਿਨ੍ਹਾਂ ਭੈਣਾਂ ਨੇ ਪਹਿਲਾਂ ਮੰਗਾਏ, ਅਗਰ ਉਹ ਵੀ ਦੁਬਾਰਾ ਰਿਪੀਟ ਕਰਨੇ ਚਾਹੁੰਦੇ ਆ ਤਾਂ ਉਹਨਾਂ ਨੂੰ ਡਿਸਕਾਊਂਟ ਦੇ ਉੱਪਰ ਇਹ ਆਰਟੀਕਲ ਹੁਣ ਮਿਲ ਜਾਣਾ ਹੈਗਾ। ਤੁਸੀਂ ਇਹਨਾਂ ਨੂੰ ਸਾਢੇ ਪੰਦਰਾਂ ਸੌ ਦੇ ਵਿੱਚ ਰੈਡੀ ਕਰਵਾ ਸਕ ਸੌਰੀ ਮੰਗਵਾ ਸਕਦੇ ਹੋ। ਜਿੱਦਾਂ ਕਿ ਇਹ ਸਾਢੇ ਸੱਤ ਸੌ ਦੀ ਤਾਂ ਇਹਦੇ ਉੱਪਰ ਸ਼ੀਟ ਸੱਤ ਸੌ ਦੀ ਲੱਗ ਜਾਂਦੀ ਹੈ, ਫਿਰ ਇਸ ਦੇ ਉੱਪਰ ਪਿਓਰ ਦਾ ਅੱਠ ਨੌ ਸੌ ਦਾ ਤਾਂ ਫੈਬਰਿਕ ਹੀ ਲੱਗ ਜਾਂਦਾ। ਤੁਸੀਂ ਮਤਲਬ ਦੇਖੋ ਕਿ ਇੰਨੀ ਅੱਛੀ ਤਰੀਕੇ ਨਾਲ ਇਹਦੀ ਮਸ਼ੀਨੀ ਪ੍ਰੈਸਿੰਗ ਦੇ ਨਾਲ ਕੰਮ ਹੋਇਆ, ਘਰੇ ਆਪਾਂ ਪ੍ਰੈਸ ਨਾਲ ਨਹੀਂ ਲਾਇਆ, ਮਸ਼ੀਨ ਦੇ ਨਾਲ ਬੁਟੀਕ ਦੇ ਉੱਪਰ ਕੰਮ ਹੋਇਆ ਤੇ ਬਹੁਤ ਜ਼ਿਆਦਾ ਸੋਹਣੀ ਪੇਸਟਿੰਗ ਹੈ। ਇੰਨੀ ਜ਼ਿਆਦਾ ਫਾਈਨ ਕੁਆਲਿਟੀ ਹੈ ਕਿ ਪਤਾ ਹੀ ਨਹੀਂ ਲੱਗਦਾ ਕਿ ਐਚ ਡੀ ਪੇਂਟ ਹੈ ਜਾਂ ਡਿਜੀਟਲ ਪੇਂਟ ਹੈ। ਤੇ ਤੁਸੀਂ ਇੰਨੇ ਵਧੀਆ ਡਿਸਕਾਊਂਟ the I hope ਫਾਇਦਾ ਲਓਗੇ। ਹੁਣ ਆਪਾਂ ਇਸ ਦੇ ਵਿੱਚ ਇੱਕ ਨਵਾਂ ਆਇਆ, ਆਪਾਂ ਨਵਾਂ ਡਿਜ਼ਾਈਨ ਦੇਖਦੇ ਹਾਂ ਚਿੜੀਆਂ ਵਾਲਾ। ਇਹ ਵੀ ਪਰਪਲ ਪਿਆਜੀ ਜਿਹਾ, ਪਰਪਲ ਜਿਹਾ ਕਲਰ ਹੈ ਇਹ। ਇਹ ਦੇਖੋ ਕਿੰਨਾ ਪਿਆਰਾ ਹੈ, ਸਾਰੇ ਦੇ ਵਿੱਚ ਉਹੀ ਬਿਰਲਾ ਬਿਰਲਾ। ਅੱਛਾ, ਇਹ ਨਾ ਤੁਸੀਂ ਇਹ ਲਾਈਨਾਂ ਤੋਂ ਇਦਾਂ ਨਾ ਸੋਚਿਓ ਕਿ ਪਤਾ ਨਹੀਂ ਇਹ ਕੀ ਹੈ। ਇਹ ਅਸੀਂ ਜਦੋਂ ਮੇਜ਼ਰਮੈਂਟ ਕਰਦੇ ਹਾਂ ਤੇ ਚੌਕ ਨਾਲ ਸਾਰਾ ਇਦਾਂ ਲਾਈਨਾਂ ਵਾਹੀਆਂ ਹੁੰਦੀਆਂ, ਕਿਉਂਕਿ ਕਮੀਜ਼ ਦੀ ਅਸੀਂ ਲੈਂਥ ਵਾਈਜ਼ ਸਾਰੇ ਇਹ ਤਿਆਰ ਕਰਨ ਲਈ ਪਹਿਲਾਂ ਮੇਜ਼ਰਮੈਂਟ ਕਰਦੇ, ਨਿਸ਼ਾਨ ਲਾਉਂਦੇ ਆ। ਸੇ ਨਿਸ਼ਾਨ ਹਲਕੇ ਜਿਹੇ ਕੱਪੜੇ ਨੂੰ ਇਸ ਤਰ੍ਹਾਂ ਰਬ ਕਰੇ ਨਾਲ ਵੀ ਨਿਕਲ ਜਾਂਦੇ ਆ। ਸਭ ਤੋਂ ਪਹਿਲਾਂ ਡਿਜ਼ਾਈਨ ਦੇਖ ਲਓ ਜੀ, ਕਿੰਨਾ ਪਿਆਰਾ ਡਿਜ਼ਾਈਨ ਹੈ ਚਿੜੀਆਂ ਦਾ, ਕਿੰਨਾ ਸੋਹਣਾ ਡਿਜ਼ਾਈਨ ਹੈ। ਇਹ ਬਿਲਕੁਲ ਹੁਣੇ-ਹੁਣੇ ਤਿਆਰ ਕੀਤਾ ਗਾ, ਅੱਜ ਹੀ ਰੈਡੀ ਹੋਇਆ ਸੂਟ। ਸੋਚਿਆ ਇਹ ਵੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦਈਏ। ਦੋ ਤਿੰਨ ਆਰਟੀਕਲ ਅੱਜ ਹੀ ਰੈਡੀ ਹੋਏ ਆ। ਇਹ ਦੇਖੋ ਕਿੰਨਾ ਸੋਹਣਾ, ਇਹ ਇਹਦੀਆਂ ਬਾਹਾਂ ਨੇ, ਇਸ ਤਰ੍ਹਾਂ ਕਰਕੇ ਬਾਹਾਂ ਦੇ ਉੱਪਰ ਵੀ ਚਿੜੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਰੰਗ ਬਰੰਗੀਆਂ। ਬੜਾ ਹੀ ਫਾਈਨ ਤਰੀਕੇ ਨਾਲ ਕੰਮ ਹੋਇਆ ਵਾ। ਇਹਦਾ ਦੁਪੱਟਾ ਵੀ ਬੜਾ ਸੋਹਣਾ, ਦੁਪੱਟੇ ਦੇ ਉੱਪਰ ਵੀ ਇਸ ਤਰ੍ਹਾਂ ਕਰਕੇ ਪੱਲਿਆਂ ਦੇ ਉੱਪਰ, ਚਾਰਾਂ ਪੱਲਿਆਂ ਦੇ ਉੱਪਰ ਇਸ ਤਰ੍ਹਾਂ ਕਰਕੇ ਚਿੜੀਆਂ ਦੇ ਸਟਿੱਕਰ ਨੇ ਤੇ ਸਾਰੇ ਦੇ ਵਿੱਚ ਵਿਰਲੇ ਵਿਰਲੇ ਇਸ ਤਰ੍ਹਾਂ ਆ ਛੋਟੇ ਫਲਾਵਰ ਰਹਿਣਗੇ। ਤੇ ਇਹ ਸਟਿੱਕਰ ਤੁਸੀਂ ਦੇਖ ਹੀ ਲਏ ਹਨਾ, ਸੌਰੀ ਪੇਂਟ ਤੁਸੀਂ ਦੇਖ ਹੀ ਲਿਆ। ਇਹ ਚਾਰੇ ਕਾਰਨਰ ਦੇ ਉੱਪਰ ਤੁਹਾਨੂੰ ਉੱਪਰ ਇਸ ਤਰ੍ਹਾਂ ਕਰਕੇ ਵੱਡੇ ਬੂਝੇ ਮਿਲਣਗੇ ਸਾਰੇ ਸੂਟਾਂ ਤੇ।
ਹੁਣ ਆਪਾਂ ਦੇਖਦੇ ਹਾਂ ਭਈ ਆਹ ਜਿਹੜੇ ਸੂਟ ਇਹ ਵੀ ਡਿਸਕਾਊਂਟ ਤੇ ਦੇਵਾਂਗੀ। ਇਹ ਹੈਂਡ ਪੇਂਟ ਦੇ ਸੂਟ ਹੈ, ਇੰਨਾ ਜ਼ਿਆਦਾ ਪ੍ਰੀਮੀਅਮ ਕੁਆਲਿਟੀ ਦਾ ਕੱਪੜਾ ਹੈ ਇਹਦਾ, ਬਹੁਤ ਹੀ ਜ਼ਿਆਦਾ ਸੋਹਣਾ ਤੇ ਮਤਲਬ ਫਾਈਨ ਕੁਆਲਿਟੀ ਹੈ। ਵਿਸਕੋਸ ਔਰਗੈਂਜਾ, ਇਹ ਚੈੱਕ ਵਾਲਾ ਨਹੀਂ, ਉਹ ਟੈਬੀ ਚੈੱਕ ਦੇ ਉੱਪਰ ਸੀ। ਇਹ ਤੁਹਾਨੂੰ ਪਿਓਰ ਵਿਸਕੋਸ ਔਰਗੈਂਜਾ ਪਲੇਨ ਮਿਲੇਗਾ ਫੈਬਰਿਕ ਤੇ, ਜਿਸ ਦੇ ਉੱਪਰ ਆਪਾਂ ਬ੍ਰਸ਼ ਦੇ ਨਾਲ ਹੈਂਡ ਪੇਂਟ ਕੀਤਾ ਹੋਇਆ, ਬਹੁਤ ਫਾਈਨ ਤਰੀਕੇ ਨਾਲ ਕੀਤਾ ਹੋਇਆ। ਇਹ ਆਪਾਂ ਖੁਦ ਰੈਡੀ ਕੀਤੇ ਹੋਏ ਆ ਸਾਰੇ ਸੂਟ ਘਰੇ, ਤੇ ਤੁਹਾਨੂੰ ਦੁਪੱਟੇ ਵੀ ਨਾਲ ਦੇ ਬਹੁਤ ਸੋਹਣੀ ਪ੍ਰੀਮੀਅਮ ਕੁਆਲਿਟੀ ਦੇ ਦੁਪੱਟੇ ਨਾਲ ਦੇ ਹੀ ਮਿਲਣਗੇ। ਸਾਰੇ ਸੂਟਾਂ ਦੀਆਂ ਬਾਹਾਂ ਕਈ ਵਾਰ ਦਿਖਾਉਣ ਵੱਲੋਂ ਰਹਿ ਜਾਂਦੀਆਂ, ਸਾਰੇ ਸੂਟਾਂ ਦੀਆਂ ਬਾਹਾਂ ਦੇ ਉੱਤੇ ਵੀ ਪੇਂਟ ਰਹੇਗਾ, ਕਿਤੇ ਇਹ ਨਾ ਸੋਚਿਓ ਵੀ ਜਿਹੜੀਆਂ ਦਿਖਾਈਆਂ ਨਹੀਂ ਪਤਾ ਨਹੀਂ ਉਹਨਾਂ ਤੇ ਹੋਏਗਾ ਜਾਂ ਨਹੀਂ, ਸਾਰਿਆਂ ਤੇ ਮਿਲੇਗਾ। ਇਹ ਦੇਖੋ, ਇਹ ਹੈ ਜੀ ਸ਼ਰਟ ਦੇ ਨੀਚੇ ਇਸ ਤਰ੍ਹਾਂ ਕਰਕੇ, ਤੇ ਇਹਦਾ ਪੀਕੌਕ ਜਾਂ ਸ਼ੇਡ ਹੈ, ਬੜਾ ਹੀ ਸੋਹਣਾ ਸੂਟ ਦਾ ਰੰਗ ਹੈ। ਆ ਇਸ ਦਾ ਹੈਂਡ ਪੇਂਟ ਹੋਇਆ ਵਾ। ਇਹ ਸੂਟ ਆਪਾਂ ਲੈਸ ਤੇ ਸਾਢੇ ਚੌਦਾਂ ਦੇ ਕੀਤੇ ਸੀ, ਜੋ ਕਿ ਤੁਹਾਨੂੰ ਹੁਣ ਸਾਢੇ ਤੇਰਾਂ ਦੇ ਹੀ ਮਿਲ ਜਾਣਗੇ। ਸਾਢੇ ਤੇਰਾਂ ਸੌ ਦੇ ਵਿੱਚ ਇਹ ਤਿੰਨ ਚਾਰ ਹੀ ਮੇਰੇ ਕੋਲੇ ਕਲਰ ਰਹਿ ਗਏ ਆ। ਸੋ ਮੈਨੂੰ ਇਹ ਬੜੇ ਹੁਣ ਆਪਣੇ ਜੋ ਮੈਨੂੰ ਕੋਸਟ ਕੀਤੇ ਆ, ਮੈਨੂੰ ਉਸੇ ਤੇ ਦੇਣੇ ਪੈ ਰਹੇ ਆ। ਬਸ ਕੁਛ ਹੋ ਜਾਂਦੀ ਆ ਲਾਈਫ 'ਚ, ਉਤਾਰ ਚੜ੍ਹਾਅ ਆ ਜਾਂਦੇ ਇੱਦਾਂ ਦੇ। ਇਹ ਦੇਖੋ ਜੀ, ਇਹ ਹੈ ਦੁਪੱਟਾ, ਸਾਰੇ ਦੁਪੱਟੇ ਦੇ ਵਿੱਚ ਪੇਂਟ ਹੋਇਆ ਵਾ, ਸਾਰੇ ਦੁਪੱਟੇ ਦੇ ਵਿੱਚ ਵਿਰਲੇ ਵਿਰਲੇ ਇਸ ਤਰ੍ਹਾਂ ਕਰਕੇ ਫਲਾਵਰ ਹੈ। ਤੁਹਾਨੂੰ ਹਰ ਦੋ ਦੋ ਗਿੱਠਾਂ ਬਾਅਦ ਇਸ ਤਰ੍ਹਾਂ ਕਰਕੇ ਆ ਫਲਾਵਰ ਮਿਲਣਗੇ। ਇਹ ਸੀਗਾ ਪਿਕੌਕ ਸ਼ੇਡ। ਹੁਣ ਆਪਾਂ ਇੱਕ ਦੇਖਦੇ ਹਾਂ। ਅੱਛਾ, ਟੈਬੀ ਦਾ ਇੱਕ ਸੂਟ ਇੱਕ ਡਿਜ਼ਾਈਨ ਤਾਂ ਰਹਿ ਹੀ ਗਿਆ ਜੀ। ਇਹ ਟੈਬੀ ਜਾਰਜੱਟ ਹੈ ਤੇ ਇਹਦਾ ਇਹ ਡਿਜ਼ਾਈਨ ਰਹਿ ਗਿਆ। ਮੈਂ ਵੀ ਕਿਹਾ ਮੈਂ ਇੱਕ ਅੱਜ ਹੋਰ ਪੇਸਟ ਕੀਤਾ ਸੀ। ਡਿਜ਼ਾਈਨ ਦੇਖੋ ਤੁਸੀਂ, ਮੋਰਾਂ ਤੇ ਹੰਸਾਂ ਵਾਲਾ ਕਿੰਨਾ ਸੋਹਣਾ ਹੈ। ਦੇਖੋ ਹੰਸ ਤੇ ਮੋਰਾਂ ਦਾ ਪੇਸਟ ਹੋਇਆ ਵਾ ਡਿਜ਼ਾਈਨ, ਇਹ ਦੇਖੋ ਕਿੰਨਾ ਪਿਆਰਾ ਹੈ, ਇੰਨਾ ਫਾਈਨ ਹੈ, ਤੁਸੀਂ ਇੱਦਾਂ ਪਤਾ ਹੀ ਨਹੀਂ ਕਰ ਪਾਓਗੇ ਕਿ ਇਹ ਡਿਜੀਟਲ ਪੇਂਟ ਹੋਇਆ ਜਾਂ ਇਸ ਦਾ ਖੁਦ ਦਾ ਪੈਟਰਨ ਹੀ ਹੈ, ਸੈਲਫ ਪੈਟਰਨ ਹੀ ਹੈ, ਇੱਦਾਂ ਦਾ ਮਤਲਬ ਡਿਜ਼ਾਈਨ ਹੈ। ਇੰਨਾ ਸੋਹਣਾ ਡਿਜ਼ਾਈਨ ਲੱਗਿਆ ਮੈਨੂੰ ਇਹ। ਤੇ ਇਹਦਾ ਇਹ ਦੇਖੋ, ਇਹ ਇਸ ਦੀਆਂ ਬਾਹਾਂ ਨੇ। ਮੈਂ ਬਸ ਜਸਟ ਅੱਜ ਰੈਡੀ ਕੀਤੇ ਸੀ ਇਹ ਦੋ ਤਿੰਨ, ਤੇ ਸੋਚਿਆ ਮੈਂ ਵੀਡੀਓ ਦੇ ਵਿੱਚ ਇਹ ਵੀ ਅੱਜ ਤੁਹਾਡੇ ਨਾਲ ਸਾਂਝੇ ਕਰੂੰਗੀ। ਇਹ ਇਹਦੇ ਦੁਪੱਟੇ ਦੇ ਉੱਪਰ ਵੀ ਦੇਖ ਲਓ, ਇਸ ਦੇ ਦੁਪੱਟੇ ਦੇ ਚਾਰੇ ਕਾਰਨਰ ਦੇ ਉੱਪਰ ਤੁਹਾਨੂੰ ਇਹ ਵਾਲੇ ਇਦਾਂ ਸਪੈਰੋਜ਼ ਬੈਠੀਆਂ ਹੋਈਆਂ ਮਿਲਣਗੀਆਂ। ਇਹ ਚਿੜੀਆਂ ਵਾਲਾ ਇਹ ਵੀ ਨੇੜੇ ਤੋਂ ਦੇਖ ਲਓ। ਇਹ ਹੈ ਜੀ ਮੈਰੂਨ ਕਲਰ ਟੈਬੀ ਜਾਰਜੱਟ ਦੇ ਵਿੱਚ। ਹੁਣ ਆਪਾਂ ਮੈਰੂਨ ਇੱਕ ਹੈਂਡ ਪੇਂਟ ਵਾਲਾ ਦੇਖ ਲੈਂਦੇ। ਇਹਦੇ ਵਿੱਚ ਪੀਚ ਦਾ ਤੇ ਪਿਸਤਾ ਗ੍ਰੀਨ ਦੀਆਂ ਪੱਤੀਆਂ ਦਾ ਕੰਟਰਾਸਟ ਹੈ, ਵਾਈਟ ਦੀ ਆਊਟਿੰਗ ਦਿੱਤੀ ਹੋਈ ਹੈ, ਬਹੁਤ ਸੋਹਣਾ। ਇਹ ਵੀ ਹੈਂਡ ਪੇਂਟ ਅਸੀਂ ਬ੍ਰਸ਼ ਨਾਲ ਖੁਦ ਕੀਤਾ, ਬਹੁਤ ਫਾਈਨ ਤਰੀਕੇ ਨਾਲ ਕੀਤਾ, ਤੇ ਕੱਪੜਾ ਅਸੀਂ ਖੁਦ ਚੂਜ਼ ਕਰਕੇ ਹੀ ਕੰਮ ਕਰਦੇ ਹੁੰਦੇ ਹਾਂ। ਕੱਪੜਾ ਬਹੁਤ ਜ਼ਿਆਦਾ ਸੋਹਣਾ ਹੈ, ਪ੍ਰੀਮੀਅਮ ਹੈ, ਵਿਸਕੋਸ ਹੈ। ਇਹ ਦੇਖੋ ਜੀ, ਇਹ ਸਾਰੀ ਸ਼ਰਟ ਦੇ ਮੂਰੇ ਸਾਰੇ ਦੇ ਤੁਹਾਨੂੰ ਧੁਰੋਂ ਧੁਰ ਇਸ ਤਰ੍ਹਾਂ ਕਰਕੇ ਫੁੱਲ ਮਿਲਣਗੇ ਮੋਟੇ-ਮੋਟੇ। ਇਹ ਦੇਖੋ ਜੀ, ਇਹ ਦੇਖੋ, ਇਹ ਸਾਰੇ ਕਮੀਜ਼ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਕਰਕੇ ਕੰਮ ਮਿਲੇਗਾ। ਇਹ ਇਸ ਦਾ ਦੁਪੱਟਾ ਹੈ ਜੋ ਕਿ ਬਹੁਤ ਹੀ ਜ਼ਿਆਦਾ ਸੋਹਣਾ ਹੈ। ਸਾਰੇ ਦੁਪੱਟੇ ਦੇ ਵਿੱਚ ਫਲਾਵਰ ਰਹਿਣਗੇ, ਫੋਰ ਸਾਈਡ ਇਦਾਂ ਕਰਕੇ ਪੱਲਿਆਂ ਦੇ ਉੱਪਰ ਵੱਡੇ ਫੁੱਲ ਤੇ ਵਿੱਚ ਛੋਟੀਆਂ-ਛੋਟੀਆਂ ਇਦਾਂ ਫੁੱਲ ਪੱਤੀਆਂ ਰਹਿਣਗੀਆਂ। ਇਹ ਹੈ ਜੀ ਢਾਈ ਮੀਟਰ ਦਾ ਖੁੱਲਾ ਡੁੱਲਾ ਪੇਂਟਡ ਦੁਪੱਟਾ, ਜੋ ਕਿ ਤੁਹਾਨੂੰ ਬਹੁਤ ਵੱਡੇ ਡਿਸਕਾਊਂਟ ਤੇ ਮਿਲਣ ਜਾ ਰਿਹਾ। ਜਿੰਨਾ ਸਾਨੂੰ ਕਾਸਟ ਕੀਤਾ ਸਾਢੇ ਤੇਰਾਂ ਸੌ ਦੇ ਵਿੱਚ ਤੁਹਾਨੂੰ ਇਹ ਮੈਂ ਦੇਣ ਜਾ ਰਹੀ ਹਾਂ। ਪਹਿਲਾਂ ਇਸ ਦਾ ਸਾਢੇ ਚੌਦਾਂ ਸੌ ਰੁਪਇਆ ਸੀਗਾ, ਆਫਟਰ ਡਿਸਕਾਊਂਟ ਸੀ। ਸ਼ੁਰੂ ਦੇ ਵਿੱਚ ਇਹਨਾਂ ਦਾ ਸਾਢੇ ਸੋਲਾਂ ਸੌ ਹੀ ਸੀਗਾ, ਫਿਰ ਮੈਂ ਡਿਸਕਾਊਂਟ ਤੇ ਇਹ ਸਾਢੇ ਚੌਦਾਂ ਤੇ ਕੀਤੇ ਸੀ, ਜੋ ਕਿ ਹੁਣ ਮੈਨੂੰ ਆਪਣੀ ਕੋਸਟ ਤੇ ਇਹ ਦੇਣੇ ਪੈ ਰਹੇ ਆ। ਇੱਕ ਰਹਿ ਜਾਂਦਾ ਜੀ ਇਸ ਦੇ ਵਿੱਚ ਬਿਲਕੁਲ ਲਾਸਟ ਵਾਲਾ ਗ੍ਰੀਨ ਕਲਰ। ਗ੍ਰੀਨ ਵੀ ਬਹੁਤ ਜ਼ਿਆਦਾ ਸੋਹਣਾ ਹੈ, ਇਹ ਵੀ ਤੁਸੀਂ ਡਿਸਕਾਊਂਟ ਤੇ ਖਰੀਦ ਸਕਦੇ ਹੋ। ਫਲਾਵਰ ਦਾ ਤੁਸੀਂ ਪੈਟਰਨ ਦੇਖੋ, ਸੇਮ ਮੈਰੂਨ ਵਾਲਾ ਹੀ ਹੈ। ਇਹ ਵੀ ਹੈਂਡ ਪੇਂਟ ਹੈ, ਬ੍ਰਸ਼ ਵਾਲਾ, ਇੰਨਾ ਜ਼ਿਆਦਾ ਫਾਈਨ ਤਰੀਕੇ ਨਾਲ ਕੀਤਾ। ਅੱਛਾ, ਮੈਂ ਨਾ ਬਹੁਤ ਸਾਰਿਆਂ ਦੇ ਭੁੱਲ ਜਾਂਦੀ ਹਾਂ ਬਾਹਾਂ ਤੇ ਦਿਖਾਉਣ ਵੱਲੋਂ। ਇਦਾਂ ਕਰਕੇ ਸਾਰਿਆਂ ਦੇ ਬਾਹਾਂ ਦੇ ਉੱਪਰ ਵੀ ਫਲਾਵਰ ਹੈ, ਬਾਹਾਂ ਤੇ ਵੀ ਪੈਟਰਨ ਰਹੂਗਾ ਤੇ ਇਦਾਂ ਸਾਰੇ ਕਮੀਜ਼ ਦੇ ਸਾਹਮਣੇ ਰਹੇਗਾ। ਇਹ ਦੇਖੋ। ਤੇ ਹੁਣ ਆਪਾਂ ਇਸ ਦਾ ਦੁਪੱਟਾ ਦੇਖਦੇ ਹਾਂ। ਇਹ ਆਪਣੇ ਅੱਜ ਨਾ ਪੇਂਟ ਵਾਲੇ ਸੂਟਾਂ ਤੇ ਵੀਡੀਓ ਹੋ ਰਹੀ ਸੀ, ਨੈਕਸਟ ਵੀਡੀਓ ਆਪਣੀ ਖਾਦੀ ਸਿਲਕ, ਖਾਦੀ ਕਾਟਨ ਦੇ ਸੂਟਾਂ ਤੇ ਆਏਗੀ, ਚਿਕਨ ਦੇ ਦੁਪੱਟਿਆਂ ਵਾਲੀ, ਤੁਸੀਂ ਉਹ ਵੀ ਵਾਚ ਕਰਨਾ। ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਕੇ ਰੱਖਿਓ, ਵੀਡੀਓ ਨੂੰ ਸੌਰੀ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਸਾਰੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਣ। ਬਹੁਤ ਸਾਰੀਆਂ ਵੀਡੀਓਜ਼ ਤੁਹਾਡੇ ਤੋਂ ਸਕਿਪ ਹੋ ਜਾਂਦੀਆਂ ਕਿਉਂਕਿ ਤੁਹਾਡੇ ਕੋਲੇ ਉਹ ਰੀਚ ਨਹੀਂ ਕਰਦੀਆਂ, ਪਹੁੰਚਦੀਆਂ ਨਹੀਂ ਹੈ। ਇਹ ਦੇਖੋ ਜੀ, ਇਹ ਸੀਗਾ ਆਪਣਾ ਪੇਂਟ ਦਾ ਲਾਸਟ ਸੂਟ ਗ੍ਰੀਨ ਕਲਰ ਦਾ। ਉਮੀਦ ਹੈ ਸਾਰੇ ਸੂਟ ਤੁਹਾਨੂੰ ਪਸੰਦ ਆਏ ਹੋਣੇ ਆ, ਸੋਹਣੇ ਲੱਗੇ ਹੋਣੇ ਆ ਤੇ ਤੁਸੀਂ ਰੇਟ ਤੋਂ ਵੀ ਬੜੇ ਸੈਟੀਸਫਾਈਡ ਹੋਵੋਗੇ। ਹੁਣ ਮੈਂ ਤੁਹਾਨੂੰ ਉਹੀ ਰੇਟ ਕਰਤਾ ਜਿਸ ਦੇ ਵਿੱਚ ਮੈਨੂੰ ਪਿਆ ਸੀਗਾ, ਕਿਉਂਕਿ ਮੇਰੇ ਕੋਲੇ ਜਿੰਨੇ ਕੇ ਬਚੇ ਹੋਏ ਸੂਟ ਹੈ ਤੇ ਜ਼ਰੂਰਤ ਦੇ ਅਕੋਰਡਿੰਗ ਮੈਨੂੰ ਇਹ ਚੀਜ਼ ਕਰਨੀ ਪਈ। ਤੇ ਤੁਸੀਂ ਇਹ ਚੀਜ਼ ਦਾ ਭਰ ਭਰ ਕੇ ਲਾਹਾ ਲਿਓ। ਆਪਣੇ ਸਕਰੀਨਸ਼ਾਟ ਦੇ ਕੇ WhatsApp number ਤੁਹਾਨੂੰ ਸਕਰੀਨ ਦੇ ਉੱਪਰ ਦਿਖਾਈ ਦੇ ਰਿਹਾ ਤੇ ਤੁਸੀਂ ਆਪਣੀ ਬੁਕਿੰਗ ਕਨਫਰਮ ਕਰ ਸਕਦੇ ਹੋ, ਮਤਲਬ ਇਨਕੁਆਇਰੀ ਕਰ ਸਕਦੇ ਹੋ। ਤੇ ਮਿਲਦੇ ਹਾਂ ਆਪਾਂ ਫਿਰ ਨਵੀਂ ਵੀਡੀਓ ਦੇ ਵਿੱਚ ਨਵੀਂ ਕਲੈਕਸ਼ਨ ਨਾਲ, ਨਵੇਂ ਸੂਟਾਂ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।